ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਜਿਹੜੇ ਲੱਡੂ। ਇਹਨਾਂ ਨੂੰ ਬਿਲਕੁਲ ਸਿੰਪਲ ਤੇ ਈਜ਼ੀਲੀ ਆਪਾਂ ਘਰ ਵਿੱਚ ਹੀ ਤਿਆਰ ਕਰ ਲਾਂਗੇ ਤੇ ਇਹਨਾਂ ਨੂੰ ਬਣਾਉਣਾ ਬਹੁਤ ਆਸਾਨ ਆ ਤੇ ਬੱਚਿਆਂ ਦੀ ਇਹ ਬਹੁਤ ਹੀ ਜ਼ਿਆਦਾ ਮਨਪਸੰਦ ਰੈਸਪੀ ਆ। ਤੇ ਇਹਨੂੰ ਆਪਾਂ ਬਿਲਕੁਲ ਘੱਟ ਚੀਜ਼ਾਂ ਨਾਲ ਹੀ ਤਿਆਰ ਕਰਾਂਗੇ। ਇਹਦੇ ਲਈ ਆਪਾਂ ਕੋਈ ਵੀ ਦੇਸੀ ਘਿਓ ਜਾਂ ਵੇਸਣ ਦੀ ਜ਼ਰੂਰਤ ਨਹੀਂ, ਇਹਨੂੰ ਆਪਾਂ ਇਸੇ ਤਰੀਕੇ ਨਾਲ ਤਿਆਰ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਨੂੰ ਰੈਸਪੀ ਦਾ ਪਤਾ ਲੱਗ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਚਲੋ ਜੀ, ਰੈਸਪੀ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਇੱਕ ਕੌਲੀ ਮਿਣ ਲੈਣੀ ਆ ਤੇ ਇਹ ਕੌਲੀਆਂ ਆਪਾਂ ਜਿਹੜੀਆਂ ਇਸੇ ਦੇ ਅਕੋਰਡਿੰਗ ਹੀ ਆਪਾਂ ਪਾਣੀ ਪਾਵਾਂਗੇ। ਇੱਥੇ ਆਪਾਂ ਡੇਢ ਕੌਲੀ ਆ ਜਿਹੜੇ ਇਹ ਪਾਣੀ ਦੀ ਪਾਉਣੀ ਆ। ਇਸੇ ਕੌਲੀ ਨਾਲ ਹੀ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਡੇਢ ਕੌਲੀ ਆਪਾਂ ਇੱਥੇ ਖੰਡ ਦੀ ਪਾਵਾਂਗੇ ਤੇ ਡੇਢ ਕੌਲੀ ਆਪਾਂ ਪਾਣੀ ਦੀ ਪਾਈ ਸੀ। ਹੁਣ ਆਪਾਂ ਇਹਦੀ ਜਿਹੜੀ ਚਾਸ਼ਨੀ ਹੈਗੀ ਉਹ ਤਿਆਰ ਕਰ ਲਾਂਗੇ। ਇਹਨੂੰ ਘੱਟ ਫਲੇਮ ਤੇ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਹਿਲਾਉਂਦੇ ਹੋਏ ਜਿਹੜੇ ਇਹਦੀ ਚਾਸ਼ਨੀ ਆ ਜਿਹੜੀ ਆਪਾਂ ਤਿਆਰ ਕਰ ਲੈਣੀ ਆ। ਲੱਡੂ ਦੀ ਇਹ ਰੈਸਪੀ ਬਹੁਤ ਹੀ ਵਧੀਆ ਹੈ ਤੇ ਬਿਲਕੁਲ ਦਸ ਮਿੰਟ ਦੇ ਵਿੱਚ ਤਿਆਰ ਹੋਣ ਵਾਲੀ ਰੈਸਪੀ ਆ। ਖੰਡ ਆ ਜਿਹੜੀ ਆਪਣੀ ਪਹਿਲਾਂ ਨਾਲੋਂ ਘੁਲ ਚੁੱਕੀ ਆ। ਚਾਸ਼ਨੀ ਇੱਥੇ ਆਪਾਂ ਕੋਈ ਇੱਕ ਜਾਂ ਦੋ ਤਾਰ ਦੀ ਨਹੀਂ ਬਣਾਉਣੀ, ਆਪਾਂ ਇੱਥੇ ਚਾਸ਼ਨੀ ਇਸ ਤਰੀਕੇ ਨਾਲ ਬਣਾਉਣੀ ਹੈ ਵੀ ਜਿਹੜੇ ਚਿਪਚਿਪੀ ਜਿਹੀ ਹੋ ਜੇ ਤੇ ਆਪਾਂ ਨੂੰ ਪਤਾ ਲੱਗ ਜੇ ਵੀ ਜਿਹੜੀ ਚਾਸ਼ਨੀ ਆ ਬਿਲਕੁਲ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਚਾਰ ਇਲਾਇਚੀਆਂ ਜਿਹੜੀਆਂ ਕੁੱਟ ਕੇ ਪਾ ਲਈਆਂ। ਤੁਸੀਂ ਇੱਥੇ ਇਲਾਇਚੀ ਪਾਊਡਰ ਵੀ ਪਾ ਸਕਦੇ ਆ, ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਮਿਕਸ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਇੱਕ ਪਿੰਚ ਆ ਜਿਹੜਾ ਆਪਾਂ ਕਲਰ ਪਾਇਆ, ਫੂਡ ਕਲਰ। ਤੁਸੀਂ ਜੇਕਰ ਫੂਡ ਕਲਰ ਨਹੀਂ ਹੈ ਤਾਂ ਤੁਸੀਂ ਕੋਈ ਹਲਦੀ ਵਗੈਰਾ ਵੀ ਪਾ ਸਕਦੇ ਹੋ ਥੋੜ੍ਹੀ ਜਿਹੀ, ਨਾਲ ਕਲਰ ਆ ਜਿਹੜਾ ਬਹੁਤ ਸੋਹਣਾ ਆਊਗਾ ਲੱਡੂਆਂ ਦਾ, ਜਾਂ ਕੋਈ ਹੋਰ ਕਲਰ ਵੀ ਯੂਜ਼ ਕਰ ਸਕਦੇ ਹੋ ਤੁਸੀਂ ਇੱਥੇ। ਚਾਸ਼ਨੀ ਆਪਣੀ ਬਿਲਕੁਲ ਪਰਫੈਕਟ ਬਣ ਚੁੱਕੀ ਹੈਗੀ। ਹੁਣ ਆਪਾਂ ਜਿਹੜਾ ਗੈਸ ਨੂੰ ਘੱਟ ਕਰ ਲਾਂਗੇ ਤੇ ਇਹਦੇ ਵਿੱਚ ਆਪਾਂ ਇਹ ਬੂੰਦੀ ਲਈ ਹੈਗੀ, ਫੋਕੀ ਬੂੰਦੀ ਜਿਹੜੀ ਬਾਜ਼ਾਰ 'ਚੋਂ ਮਿਲ ਜਾਂਦੀ ਹੈ, ਤੇ ਇਹ ਆਪਾਂ ਇੱਥੇ ਢਾਈ ਕੌਲੀਆਂ ਜਿਹੜੀਆਂ ਬੂੰਦੀ ਦੀਆਂ ਪਾਵਾਂਗੇ। ਡੇਢ ਕੌਲੀ ਪਾਣੀ ਪਾਇਆ ਸੀ, ਡੇਢ ਕੌਲੀ ਆਪਾਂ ਇੱਥੇ ਖੰਡ ਦੀ ਪਾਈ ਸੀ ਤੇ ਢਾਈ ਕੌਲੀਆਂ ਉਸੇ ਕੌਲੀ ਨਾਲ ਹੀ ਮਿਣ ਕੇ ਜਿਹੜੀਆਂ ਆਪਾਂ ਬੂੰਦੀ ਲਵਾਂਗੇ। ਬੂੰਦੀ ਇਹ ਜਿਹੜੀ ਫੋਕੀ ਬੂੰਦੀ ਹੈਗੀ ਜਿਹੜੀ ਬਾਜ਼ਾਰ 'ਚੋਂ ਆਪਾਂ ਨੂੰ ਮਿਲ ਜਾਂਦੀ ਹੈ, ਤੇ ਇਹਨੂੰ ਆਪਾਂ ਚਾਸ਼ਨੀ ਦੇ ਵਿੱਚ ਜਿਹੜਾ ਪਾ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਘੱਟ ਫਲੇਮ ਤੇ ਆ ਜਿਹੜਾ ਇਹਨੂੰ ਪਕਾਵਾਂਗੇ। ਜਿੰਨਾ ਚਿਰ ਜਿਹੜੀ ਚਾਸ਼ਨੀ ਹੈਗੀ ਬੂੰਦੀ ਚਾਸ਼ਨੀ ਨੂੰ ਚੰਗੀ ਤਰ੍ਹਾਂ ਸੋਖ ਨਹੀਂ ਲੈਂਦੀ, ਓਨਾ ਚਿਰ ਆਪਾਂ ਇਹਨੂੰ ਪਕਾਵਾਂਗੇ ਘੱਟ ਫਲੇਮ ਤੇ। ਤੇ ਇਸੇ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਦੇ ਰਵਾਂਗੇ ਤਾਂ ਕਿ ਜਿਹੜੀ ਥੱਲੇ ਨਾ ਲੱਗੇ। ਗੈਸ ਦੇ ਫਲੇਮ ਨੂੰ ਤੁਸੀਂ ਘੱਟ ਹੀ ਰੱਖਣਾ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਆਸਾਨੀ ਨਾਲ ਜਿਹੜੇ ਇਨਸਟੈਂਟ ਲੱਡੂ ਆ ਜਿਹੜੇ ਬਣਾ ਸਕਦੇ ਆ। ਬਹੁਤ ਹੀ ਸਿੰਪਲ ਤੇ ਈਜ਼ੀ ਰੈਸਪੀ ਆ। ਇਸੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਚਾਸ਼ਨੀ ਆ ਜਿਹੜੀ ਉਹਨੇ ਜਿਹੜੇ ਬੂੰਦੀ ਹੈ ਜਿਹੜਾ ਚਾਸ਼ਨੀ ਨੂੰ ਜਿਹੜਾ ਸੋਕ ਲਿਆ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵਿੱਚ ਰਚ ਗਈ ਹੈ ਇਹਦੇ। ਇਸੇ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰਦੇ ਹੋਏ ਜਿਹੜਾ ਤਿਆਰ ਕਰ ਲਾਂਗੇ।
ਫਲੇਮ ਨੂੰ ਆਪਾਂ ਇੱਥੇ ਘੱਟ ਹੀ ਰੱਖਾਂਗੇ ਤੇ ਇਹਨੂੰ ਵਿੱਚ ਵਿੱਚ ਆਪਾਂ ਜਿਹੜਾ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜੀ ਬੂੰਦੀ ਹੈ ਥੱਲੇ ਨਾ ਲੱਗੇ ਤੇ ਇੱਥੇ ਪਰਫੈਕਟ ਜਿਹੜੇ ਲੱਡੂ ਬਣ ਕੇ ਤਿਆਰ ਹੋਣਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਪਹਿਲਾਂ ਨਾਲੋਂ ਜਿਹੜੀ ਚਾਸ਼ਨੀ ਬਹੁਤ ਘੱਟ ਰਹਿ ਗਈ ਹੈਗੀ, ਬੂੰਦੀ ਨੇ ਜਿਹੜੀ ਸਾਰੀ ਚਾਸ਼ਨੀ ਉਹਨੂੰ ਸੋਖ ਲਿਆ। ਤੁਸੀਂ ਦੇਖ ਸਕਦੇ ਹੋ ਬੂੰਦੀ ਜਿਹੜੀ ਚਾਸ਼ਨੀ 'ਚ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਨਰਮ ਹੋ ਜਾਂਦੀ ਹੈ, ਬਿਲਕੁਲ ਜਿਹੜਾ ਚਾਸ਼ਨੀ ਨੂੰ ਸੋਖ ਲੈਂਦੀ ਹੈ। ਉਸ ਤੋਂ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਤਾਂ ਕਿ ਜਿਹੜੇ ਲੱਡੂ ਆ ਜਦੋਂ ਆਪਾਂ ਵੱਟੀਏ ਤਾਂ ਉਹ ਜਿਹੜਾ ਮੋਟੇ ਨਾ ਬਣਨ। ਓਨਾ ਚਿਰ ਤੁਸੀਂ ਇਹਨੂੰ ਮਿਕਸ ਕਰਦੇ ਰਹਿਣਾ ਜਿੰਨਾ ਚਿਰ ਜਿਹੜੀ ਚਾਸ਼ਨੀ ਹੈ ਚੰਗੀ ਤਰ੍ਹਾਂ ਜਿਹੜੀ ਸੋਖ ਨਾ ਜਾਵੇ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਜਿਹੜਾ ਸਪੈਚੂਲੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਮੈਸ਼ ਕਰ ਲਾਂਗੇ। ਸਾਰੀ ਬੂੰਦੀ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲਾਂਗੇ ਕਿਉਂਕਿ ਬੂੰਦੀ ਇੱਥੇ ਥੋੜ੍ਹੀ ਜਿਹੀ ਮੋਟੀ ਆ ਤੇ ਆਪਾਂ ਇਹਦੇ ਲੱਡੂ ਆ ਜਿਹੜੇ ਆਸਾਨੀ ਨਾਲ ਵਧੀਆ ਵੱਟਣੇ ਆ, ਇਸ ਲਈ ਆਪਾਂ ਇਹਨੂੰ ਥੋੜ੍ਹਾ ਜਿਹਾ ਮੈਸ਼ ਕਰ ਲੈਂਦੇ ਆ। ਹੁਣ ਇਹ ਚੰਗੀ ਤਰ੍ਹਾਂ ਜਿਹੜੀ ਬਣ ਚੁੱਕੀ ਆ। ਇਸੇ ਤਰੀਕੇ ਨਾਲ ਆਪਾਂ ਇਹਨੂੰ ਲੱਡੂਆਂ ਵਾਸਤੇ ਤਿਆਰ ਕਰ ਲਾਂਗੇ। ਦੇਖ ਸਕਦੇ ਹੋ ਜਿਹੜਾ ਨੀਚੇ ਪੈਨ ਦੇ ਵਿੱਚ ਬਿਲਕੁਲ ਵੀ ਚਾਸ਼ਨੀ ਨਹੀਂ ਰਹਿ ਗਈ, ਸਾਰੀ ਚਾਸ਼ਨੀ ਹੈ ਜਿਹੜੀ ਇਹ ਬੂੰਦੀ ਨੇ ਸੋਖ ਲਈ ਹੈ। ਪਰਫੈਕਟ ਜਿਹੜੀ ਬੂੰਦੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਜਿਹੜਾ ਗੈਸ ਨੂੰ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਦੇਵਾਂਗੇ ਥੋੜ੍ਹੇ ਟਾਈਮ ਲਈ। ਇਹਦੇ ਵਿੱਚ ਤੁਸੀਂ ਕੋਈ ਵੀ ਡਰਾਈ ਫਰੂਟ ਆ ਜਿਹੜੇ ਉਹ ਪਾ ਸਕਦੇ ਹੋ, ਕਾਜੂ ਬਦਾਮ ਵਗੈਰਾ, ਉਹਨੂੰ ਡਰਾਈ ਰੋਸਟ ਕਰਕੇ, ਬਟ ਆਪਾਂ ਇੱਥੇ ਜਿਹੜੇ ਚਿੱਟੇ ਤਿਲ ਆ ਉਹ ਪਾਏ ਹੈਗੇ। ਕੋਈ ਵੀ ਡਰਾਈ ਫਰੂਟ ਤੁਸੀਂ ਪਾਉਣਾ ਇਹਦੇ ਵਿੱਚ ਤਾਂ ਉਹਨੂੰ ਜਿਹੜਾ ਡਰਾਈ ਰੋਸਟ ਕਰਕੇ ਜਿਹੜਾ ਥੋੜ੍ਹਾ ਜਿਹਾ ਪਾਉਣਾ ਤਾਂ ਕਿ ਜਿਹੜਾ ਟੇਸਟ ਆ ਜਿਹੜਾ ਤੇ ਇਹਦੀ ਲੁੱਕ ਆ ਬਹੁਤ ਸੋਹਣੀ ਆਵੇ। ਹੁਣ ਆਪਾਂ ਜਿਹੜੇ ਇੱਥੇ ਚਿੱਟੇ ਤਿਲ ਪਾਏ ਸੀ ਇਹਨਾਂ ਨੂੰ ਚੰਗੀ ਤਰ੍ਹਾਂ ਬੂੰਦੀ ਦੇ ਵਿੱਚ ਮਿਕਸ ਕਰ ਲਾਂਗੇ। ਗੈਸ ਆਪਣਾ ਬਿਲਕੁਲ ਬੰਦ ਹੈਗਾ। ਗੈਸ ਨੂੰ ਬੰਦ ਕਰਨ ਤੋਂ ਬਾਅਦ ਹੀ ਆਪਾਂ ਇਹਨੂੰ ਮਿਕਸ ਕੀਤਾ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਜਿਹੜਾ ਇਹਨੂੰ ਥੋੜ੍ਹਾ ਟਾਈਮ ਜਿਹੜਾ ਠੰਡਾ ਕਰ ਲਾਂਗੇ। ਠੰਡਾ ਇਹਨੂੰ ਬਸ ਆਪਾਂ ਇੰਨਾ ਕੁ ਕਰਨਾ ਕਿ ਜਿਹੜਾ ਆਪਣਾ ਹੱਥ ਲੱਗ ਸਕੇ ਤੇ ਚੰਗੀ ਤਰ੍ਹਾਂ ਆਪਾਂ ਇਹ ਲੱਡੂ ਵੱਟ ਸਕੀਏ। ਇਹਨੂੰ ਤੁਸੀਂ ਪੱਖੇ ਦੀ ਹਵਾ ਵਿੱਚ ਵੀ ਰੱਖ ਸਕਦੇ ਹੋ ਤਾਂ ਕਿ ਠੰਡਾ ਹੋ ਸਕੇ। ਹੁਣ ਜਿਹੜੀ ਆਪਣੀ ਬੂੰਦੀ ਸੀਗੀ ਇਹ ਬਹੁਤ ਜ਼ਿਆਦਾ ਠੰਡੀ ਨਹੀਂ ਹੋਈ, ਬਟ ਨੋਰਮਲ ਜਿਹੀ ਹੋ ਗਈ ਆ ਵੀ ਲੱਡੂ ਵੱਟੇ ਜਾ ਸਕਣ। ਆਪਾਂ ਇਹਦੇ ਜਿਹੜੇ ਲੱਡੂ ਆ ਬਣਾ ਲਾਂਗੇ। ਇਸ ਤਰੀਕੇ ਨਾਲ ਆਪਾਂ ਜਿਹੜੇ ਲੱਡੂ ਸਾਰੇ ਲੱਡੂ ਆਪਾਂ ਵੱਟ ਕੇ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਲੱਡੂ ਜਿਹੜੇ ਬਹੁਤ ਹੀ ਸੋਹਣੇ ਬਣੇ ਆ।
ਇਸੇ ਤਰੀਕੇ ਨਾਲ ਸਾਰੇ ਲੱਡੂ ਆਪਾਂ ਜਿਹੜੇ ਵੱਟ ਲਾਂਗੇ। ਲੱਡੂ ਆਪਣੇ ਬਣ ਕੇ ਤਿਆਰ ਹੈਗੇ। ਇਹਨੂੰ ਥੋੜ੍ਹਾ ਟਾਈਮ ਠੰਡੇ ਹੋਣ ਤੋਂ ਬਾਅਦ ਆਪਾਂ ਜਿਹੜਾ ਖਾ ਸਕਦੇ ਹਾਂ, ਕਿਉਂਕਿ ਹੁਣ ਥੋੜ੍ਹੇ ਜਿਹੇ ਇਹ ਨਰਮ ਆ ਹਜੇ, ਤਾਜ਼ੇ ਤਾਜ਼ੇ ਬਣਾਏ ਕਰਕੇ। ਥੋੜ੍ਹੇ ਟਾਈਮ ਬਾਅਦ ਆ ਜਿਹੜੇ ਇਹ ਸੈੱਟ ਹੋ ਜਾਣਗੇ। ਇਸ ਤਰੀਕੇ ਨਾਲ ਆਪਾਂ ਬੱਚਿਆਂ ਵਾਸਤੇ ਘਰ ਵਿੱਚ ਹੀ ਪਰਫੈਕਟ ਲੱਡੂ ਬਣਾ ਸਕਦੇ ਹਾਂ। ਰੈਸਪੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀ।